ਦੋ ਹਜ਼ਾਰ ਚੌਵੀ ਨੂੰ ਹੁਣ ਤੱਕ ਦੇ ਸਭ ਤੋਂ ਵੱਧ ਗਰਮ ਸਾਲ ਵਜੋਂ ਯਾਦ ਕੀਤਾ ਜਾਵੇਗਾ। ਇਹ ਸਾਲ ਉੱਨੀ ਸੌ ਇੱਕ ਤੋਂ ਬਾਅਦ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਰਿਹਾ। ਇਸ ਸਾਲ ਰਿਕਾਰਡ ਤੋੜ ਗਰਮੀ ਪਈ, ਜਿਸ ਕਾਰਨ ਪੂਰੀ ਦੁਨੀਆ ਦੇ ਵਿੱਚ ਕਾਫੀ ਕੁਦਰਤੀ ਆਫਤਾਂ ਵੀ ਆਈਆਂ। ਕਾਫੀ ਲੋਕਾਂ ਨੂੰ ਇਹਨਾਂ ਕੁਦਰਤੀ ਆਫਤਾਂ ਦਾ ਸਾਹਮਣਾ ਕਰਨਾ ਪਿਆ ਤੇ ਭਾਰਤ ਵੀ ਇਹਨਾਂ ਕੁਦਰਤੀ ਆਫਤਾਂ ਤੋਂ, ਇਹਨਾਂ ਤਬਾਹੀਆਂ ਤੋਂ ਅਛੂਤ ਨਹੀਂ ਰਿਹਾ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਦੋ ਹਜ਼ਾਰ ਚੌਵੀ ਭਾਰਤ ਲਈ ਇੱਕ ਸੌ ਤੇਈ ਸਾਲਾਂ ਵਿੱਚ ਸਭ ਤੋਂ ਵੱਧ ਗਰਮ ਸਾਲ ਰਿਹਾ। ਭਾਰਤੀ ਮੌਸਮ ਵਿਭਾਗ ਦੇ ਨਿਰਦੇਸ਼ਕ ਮ੍ਰਿਤੁੰਜੇ ਮਹਾਪਾਤਰਾ ਨੇ ਕਿਹਾ ਕਿ ਉੱਨੀ ਸੌ ਇੱਕ ਤੋਂ ਬਾਅਦ ਇਹ ਦੇਸ਼ ਦਾ ਸਭ ਤੋਂ ਗਰਮ ਸਾਲ ਸੀ। ਉਹਨਾਂ ਨੇ ਕਿਹਾ, ਭਾਰਤ ਵਿੱਚ ਦੋ ਹਜ਼ਾਰ ਚੌਵੀ ਤੱਕ ਔਸਤ ਸਾਲਾਨਾ ਜ਼ਮੀਨੀ ਸਤ੍ਹਾ ਦਾ ਤਾਪਮਾਨ, ਯਾਨੀ ਕਿ ਜੋ ਜ਼ਮੀਨੀ ਸਤ੍ਹਾ ਹੁੰਦੀ ਹੈ ਉਸ ਦਾ ਤਾਪਮਾਨ ਉੱਨੀ ਸੌ ਇਕਾਨਵੇਂ ਤੋਂ ਦੋ ਹਜ਼ਾਰ ਵੀਹ ਦੀ ਮਿਆਦ ਦੇ ਔਸਤ ਨਾਲੋਂ ਜ਼ੀਰੋ ਇਸ਼ਾਰੀਆ ਪੈਂਹਠ ਡਿਗਰੀ ਸੈਲਸੀਅਸ ਵੱਧ ਸੀ। ਯਾਨੀ ਕਿ ਜੋ ਆਮ ਤੌਰ ਤੇ ਤਾਪਮਾਨ ਹੁੰਦਾ ਹੈ ਜ਼ਮੀਨੀ ਸਤ੍ਹਾ ਦਾ, ਉਸ ਦੇ ਨਾਲੋਂ ਜ਼ੀਰੋ ਇਸ਼ਾਰੀਆ ਪੈਂਹਠ ਡਿਗਰੀ ਸੈਲਸੀਅਸ ਵੱਧ ਤਾਪਮਾਨ ਸੀ ਇਸ ਸਾਲ ਦਾ। ਪਿਛਲੇ ਸਾਲ ਭਾਰਤ ਨੇ ਆਪਣੀ ਹੁਣ ਤੱਕ ਦੀ ਸਭ ਤੋਂ ਲੰਬੀ ਗਰਮੀ ਦੀ ਲਹਿਰ ਦਾ ਸਾਹਮਣਾ ਕੀਤਾ। ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਤੋਂ ਉੱਪਰ ਪਹੁੰਚ ਗਿਆ ਸੀ। ਦਿੱਲੀ ਵਿੱਚ ਮਈ ਵਿੱਚ ਤਾਪਮਾਨ ਉਣੰਜਾ ਇਸ਼ਾਰੀਆ ਦੋ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ, ਜੋ ਕਿ ਦੋ ਹਜ਼ਾਰ ਬਾਈ ਵਿੱਚ ਦਰਜ ਕੀਤੇ ਗਏ ਰਿਕਾਰਡ ਦੇ ਬਰਾਬਰ ਸੀ। ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਗ੍ਰੀਨਹਾਊਸ ਗੈਸ ਨਿਕਾਸੀ ਕਰਨ ਵਾਲਾ ਦੇਸ਼ ਹੈ, ਪਰ ਉਸਨੇ ਦੋ ਹਜ਼ਾਰ ਸੱਤਰ ਤੱਕ ਸ਼ੁੱਧ ਜ਼ੀਰੋ ਨਿਕਾਸੀ ਦਾ ਟੀਚਾ ਰੱਖਿਆ ਹੈ। ਇਹ ਸਾਲ ਵੀ ਦੁਨੀਆ ਲਈ ਸਭ ਤੋਂ ਗਰਮ ਰਿਹਾ। ਸੰਯੁਕਤ ਰਾਸ਼ਟਰ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਸਾਬਿਤ ਹੋਇਆ, ਜੋ ਕਿ ਲਗਾਤਾਰ ਵੱਧ ਰਹੀ ਗਰਮੀ ਦਾ ਇੱਕ ਦਹਾਕੇ ਦਾ ਸਿਖਰ ਸੀ। ਵਿਸ਼ਵ ਮੌਸਮ ਵਿਸ਼ੇਸ਼ਤਾ ਦੇ ਮਾਹਰਾਂ ਦਾ ਕਹਿਣਾ ਹੈ, ਦੋ ਹਜ਼ਾਰ ਚੌਵੀ ਵਿੱਚ ਆਈਆਂ ਲਗਭਗ ਸਾਰੀਆਂ ਕੁਦਰਤੀ ਆਫਤਾਂ ਦੀ ਤੀਬਰਤਾ ਵਿੱਚ ਜਲਵਾਯੂ ਤਬਦੀਲੀ ਨੇ ਇੱਕ ਅਹਿਮ ਭੂਮਿਕਾ ਨਿਭਾਈ ਹੈ। ਜਲਵਾਯੂ ਵਿਗਿਆਨੀ ਫਰੇਡਰਿਕ ਓਟੋ ਨੇ ਕਿਹਾ, ਦੋ ਹਜ਼ਾਰ ਚੌਵੀ ਵਿੱਚ ਜੈਵਿਕ ਈਂਧਨ ਕਾਰਨ ਹੋਣ ਵਾਲੇ ਤਪਸ਼ ਦੇ ਪ੍ਰਭਾਵ ਪਹਿਲਾਂ ਨਾਲੋਂ ਜ਼ਿਆਦਾ ਸਪਸ਼ਟ ਅਤੇ ਵਿਨਾਸ਼ਕਾਰੀ ਹੋਣਗੇ। ਅਸੀਂ ਇੱਕ ਖਤਰਨਾਕ ਨਵੇਂ ਯੁੱਗ ਵਿੱਚ ਰਹਿ ਰਹੇ ਹਾਂ। ਜੂਨ ਵਿੱਚ ਸਾਊਦੀ ਅਰਬ ਵਿੱਚ ਹਜ ਯਾਤਰਾ ਦੌਰਾਨ ਤਾਪਮਾਨ ਇਕਵੰਜਾ ਇਸ਼ਾਰੀਆ ਅੱਠ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ, ਜਿਸ ਵਿੱਚ ਤੇਰਾਂ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ। ਥਾਈਲੈਂਡ, ਭਾਰਤ ਅਤੇ ਅਮਰੀਕਾ ਵਿੱਚ ਵੀ ਗਰਮੀ ਕਾਰਨ ਦਰਜਨਾਂ ਲੋਕਾਂ ਦੀ ਮੌਤ ਹੋ ਗਈ। ਮੈਕਸੀਕੋ ਵਿੱਚ ਸਥਿਤੀ ਇੰਨੀ ਗੰਭੀਰ ਸੀ ਕਿ ਬਾਂਦਰ ਦਰੱਖਤਾਂ ਤੋਂ ਡਿੱਗ ਕੇ ਮਰਨ ਲੱਗੇ। ਅਪ੍ਰੈਲ ਵਿੱਚ ਸੰਯੁਕਤ ਅਰਬ ਅਮੀਰਾਤ ਵਿੱਚ ਇੱਕ ਦਿਨ ਵਿੱਚ ਦੋ ਸਾਲਾਂ ਦਾ ਮੀਂਹ ਪਿਆ, ਜਿਸ ਕਾਰਨ ਦੁਬਈ ਦਾ ਅੰਤਰਰਾਸ਼ਟਰੀ ਹਵਾਈ ਅੱਡਾ ਬੰਦ ਹੋ ਗਿਆ ਸੀ। ਪੱਛਮੀ ਅਤੇ ਮੱਧ ਅਫਰੀਕਾ ਵਿੱਚ ਇਤਿਹਾਸਕ ਹੜ੍ਹਾਂ ਵਿੱਚ ਪੰਦਰਾਂ ਸੌ ਤੋਂ ਵੱਧ ਲੋਕ ਮਾਰੇ ਗਏ ਅਤੇ ਲਗਭਗ ਚਾਲੀ ਲੱਖ ਲੋਕ ਪ੍ਰਭਾਵਿਤ ਹੋਏ। ਯੂਰਪ, ਖਾਸ ਕਰਕੇ ਸਪੇਨ ਵਿੱਚ ਭਾਰੀ ਮੀਂਹ ਅਤੇ ਹੜ੍ਹਾਂ ਕਾਰਨ ਸੈਂਕੜੇ ਲੋਕਾਂ ਦੀ ਜਾਨ ਚਲੀ ਗਈ।
ਕਈ ਵੱਡੇ ਤੂਫਾਨਾਂ ਨੇ ਅਮਰੀਕਾ ਅਤੇ ਕੈਰੇਬੀਅਨ ਵਿੱਚ ਤਬਾਹੀ ਮਚਾਈ, ਜਿਸ ਵਿੱਚ ਮਿਲਟਨ, ਬੈਰਿਲ ਅਤੇ ਹੈਲਨ ਸ਼ਾਮਿਲ ਨੇ। ਨਵੰਬਰ ਵਿੱਚ ਫਿਲੀਪੀਨਜ਼ ਵਿੱਚ ਛੇ ਵੱਡੇ ਤੂਫਾਨ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਟਾਈਫੂਨ ਯਾਗੀ ਨੇ ਦੱਖਣ ਪੂਰਬੀ ਏਸ਼ੀਆ ਵਿੱਚ ਭਾਰੀ ਤਬਾਹੀ ਮਚਾਈ। ਦਸੰਬਰ 'ਚ ਚੱਕਰਵਾਤ ਚੀਨੋ ਨੇ ਮਿਓਟ ਟਾਪੂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਸੀ। ਇਸ ਦੇ ਨਾਲ ਹੀ ਭਾਰਤ ਨੂੰ ਵੀ ਇਹਨਾਂ ਕੁਦਰਤੀ ਆਫਤਾਂ ਦਾ ਸਾਹਮਣਾ ਕਰਨਾ ਪਿਆ। ਜਲਵਾਯੂ ਪਰਿਵਰਤਨ ਨੇ ਨਾ ਸਿਰਫ ਭਾਰਤ ਦੇ ਤਾਪਮਾਨ ਵਿੱਚ ਵਾਧਾ ਕੀਤਾ, ਸਗੋਂ ਹੜ੍ਹਾਂ, ਸੋਕੇ ਅਤੇ ਚੱਕਰਵਾਤ ਵਰਗੀਆਂ ਆਫਤਾਂ ਦੀ ਤੀਬਰਤਾ ਅਤੇ ਬਾਰੰਬਾਰਤਾ ਵਿੱਚ ਵੀ ਵਾਧਾ ਕੀਤਾ। ਇਸ ਨਾਲ ਖੇਤੀ ਉਤਪਾਦਨ ਅਤੇ ਜੀਵਨ ਤੇ ਗੰਭੀਰ ਪ੍ਰਭਾਵ ਪਿਆ ਹੈ। ਦੋ ਹਜ਼ਾਰ ਚੌਵੀ ਵਿੱਚ ਭਾਰਤ ਨੇ ਆਪਣੀ ਸਭ ਤੋਂ ਲੰਬੀ ਗਰਮੀ ਦੀ ਲਹਿਰ, ਗੰਭੀਰ ਹੜ੍ਹ ਅਤੇ ਸੋਕੇ ਦਾ ਸਾਹਮਣਾ ਕੀਤਾ, ਜਿਸ ਕਾਰਨ ਹਜ਼ਾਰਾਂ ਲੋਕਾਂ ਦੀ ਜਾਨ ਗਈ ਅਤੇ ਅਰਬਾਂ ਦਾ ਆਰਥਿਕ ਨੁਕਸਾਨ ਵੀ ਹੋਇਆ।